ਦੋ ਹਜ਼ਾਰ ਚੌਵੀ ਚ ਹਾਰਦਿਕ ਨਤਾਸ਼ਾ ਹੀ ਨਹੀਂ, ਇਹਨਾਂ ਚਾਰ ਜੋੜਿਆਂ ਦਾ ਵੀ ਹੋਇਆ ਹੈ ਤਲਾਕ। ਕਿਸੇ ਨੇ ਉਨੱਤੀ ਸਾਲਾਂ ਦਾ ਤੇ ਕਿਸੇ ਨੇ ਪੱਚੀ ਸਾਲਾਂ ਦਾ ਤੋੜਿਆ ਵਿਆਹ। ਸਾਲ ਦੋ ਹਜ਼ਾਰ ਚੌਵੀ ਦਾ ਆਖਰੀ ਮਹੀਨਾ ਚੱਲ ਰਿਹਾ ਹੈ। ਇਹ ਸਾਲ ਫਿਲਮ ਇੰਡਸਟਰੀ ਲਈ ਕਈ ਮਿੱਠੀਆਂ ਅਤੇ ਕੌੜੀਆਂ ਯਾਦਾਂ ਦੇ ਨਾਲ ਭਰਿਆ ਰਿਹਾ। ਇਸ ਸਾਲ ਕਈ ਸਿਤਾਰਿਆਂ ਨੇ ਵਿਆਹ ਕਰਵਾ ਲਿਆ, ਜਦਕਿ ਕਈ ਸਿਤਾਰਿਆਂ ਦਾ ਆਪਣੇ ਪਾਰਟਨਰ ਦੇ ਨਾਲ ਬੰਧਨ ਹਮੇਸ਼ਾ ਦੇ ਲਈ ਟੁੱਟ ਗਿਆ, ਯਾਨੀ ਕਿ ਤਲਾਕ ਹੋ ਗਿਆ। ਨਤਾਸ਼ਾ ਸਟੈਨਕੋਵਿਚ ਅਤੇ hardik pandya ਦਾ ਯੰਗ ਏਜ ਦੇ ਵਿੱਚ ਹੀ ਤਲਾਕ ਹੋ ਗਿਆ ਸੀ, ਪਰ ਕਈ ਅਜਿਹੇ ਮਸ਼ਹੂਰ ਜੋੜੇ ਨੇ ਜਿਨ੍ਹਾਂ ਦਾ ਵਿਆਹ ਦੇ ਪੱਚੀ ਤੋਂ ਤੀਹ ਸਾਲ ਇਕੱਠੇ ਬਿਤਾਉਣ ਤੋਂ ਬਾਅਦ ਵੀ ਤਲਾਕ ਹੋ ਗਿਆ। ਉਹਨਾਂ ਦੇ ਤਲਾਕ ਦੇ ਐਲਾਨ ਨੇ ਪ੍ਰਸ਼ੰਸਕਾਂ ਨੂੰ ਹੈਰਾਨ ਕਰ ਦਿੱਤਾ। ਹਰ ਕੋਈ ਸੋਚਣ ਲਈ ਮਜਬੂਰ ਹੋ ਗਿਆ ਹੈ ਕਿ ਤੁਸੀਂ ਜਾਣਦੇ ਹੋ ਇਹ ਪੰਜ ਜੋੜੇ ਕਿਹੜੇ ਨੇ? ਈਸ਼ਾ ਦਿਓਲ, ਭਾਰਤ ਤਖਤਾਨੀ ਨੇ ਸਾਂਝਾ ਬਿਆਨ ਜਾਰੀ ਕਰਕੇ ਉਹਨਾਂ ਦੇ ਵੱਖ ਹੋਣ ਦੀ ਜਾਣਕਾਰੀ ਦਿੱਤੀ ਸੀ। ਪੋਸਟ ਸ਼ੇਅਰ ਕਰਦੇ ਹੋਏ ਉਹਨਾਂ ਨੇ ਕਿਹਾ ਸੀ, ਅਸੀਂ ਆਪਸੀ ਸਹਿਮਤੀ ਦੇ ਨਾਲ ਵੱਖ ਹੋਣ ਦਾ ਫੈਸਲਾ ਕੀਤਾ ਹੈ। ਸਾਡੀਆਂ ਜ਼ਿੰਦਗੀਆਂ ਦੇ ਵਿੱਚ ਆਏ ਇਸ ਬਦਲਾਅ ਦਾ ਅਸੀਂ ਆਪਣੀਆਂ ਧੀਆਂ ਤੇ ਅਸਰ ਨਹੀਂ ਪੈਣ ਦੇਵਾਂਗੇ। ਇਸ ਸਾਲ ਦੀ ਸਭ ਤੋਂ ਹੈਰਾਨ ਕਰਨ ਵਾਲੀ ਖਬਰ ar rahman, Saira Bano ਦੇ ਵੱਖ ਹੋਣ ਦੀ ਖਬਰ ਸੀ। Music composer ar rahman ਨੇ ਵਿਆਹ ਦੇ ਉਨੱਤੀ ਸਾਲ ਬਾਅਦ ਆਪਣੀ ਪਤਨੀ ਸਾਇਰਾ ਬਾਨੋ ਨੂੰ ਤਲਾਕ ਦੇਣ ਦਾ ਫੈਸਲਾ ਕੀਤਾ। ਰਹਿਮਾਨ ਅਤੇ ਸਾਇਰਾ ਬਾਨੋ ਦਾ ਵਿਆਹ ਉੱਨੀ ਸੌ ਪਚਾਨਵੇਂ ਵਿੱਚ ਹੋਇਆ ਸੀ। ਉਹਨਾਂ ਦੇ ਤਿੰਨ ਬੱਚੇ ਖਤੀਜਾ, ਰਹੀਮਾ ਅਤੇ ਅਮੀਨ ਨੇ। ਦੱਖਣੀ ਫਿਲਮ ਇੰਡਸਟਰੀ ਦੇ ਸੁਪਰਸਟਾਰ ਜੈਮ ਰਵੀ ਅਤੇ ਆਰਤੀ ਵੀ ਇਸ ਸਾਲ ਤਲਾਕ ਲੈਣ ਵਾਲੇ ਸਿਤਾਰਿਆਂ ਦੀ ਸੂਚੀ ਦੇ ਵਿੱਚ ਸ਼ਾਮਲ ਨੇ। ਜੈਮ ਰਵੀ ਅਤੇ ਆਰਤੀ ਦਾ ਵਿਆਹ ਸਾਲ ਦੋ ਹਜ਼ਾਰ ਨੌਂ ਦੇ ਵਿੱਚ ਹੋਇਆ ਸੀ। ਵਿਆਹ ਦੇ ਪੱਚੀ ਸਾਲ ਬਾਅਦ ਦੋਵਾਂ ਨੇ ਵੱਖ ਹੋਣ ਦਾ ਫੈਸਲਾ ਕੀਤਾ ਅਤੇ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਤਲਾਕ ਦਾ ਐਲਾਨ ਕੀਤਾ। ਸਾਊਥ ਫਿਲਮ ਇੰਡਸਟਰੀ ਦੇ ਥਲਾਈਵਾ ਰਜਨੀਕਾਂਤ ਦੀ ਬੇਟੀ ਅਤੇ ਜਵਾਈ ਦਾ ਵੀ ਇਸ ਸਾਲ ਤਲਾਕ ਹੋ ਗਿਆ। ਐਕਟਰ ਧਨੁਸ਼ ਅਤੇ ਐਸ਼ਵਰਿਆ ਰਜਨੀਕਾਂਤ ਦਾ ਵਿਆਹ ਸਾਲ ਦੋ ਹਜ਼ਾਰ ਚਾਰ ਦੇ ਵਿੱਚ ਹੋਇਆ ਸੀ। ਦੋਹਾਂ ਨੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਹੀ ਆਪਣੇ ਵੱਖ ਹੋਣ ਦਾ ਐਲਾਨ ਕਰ ਦਿੱਤਾ ਸੀ। ਦੋ ਹਜ਼ਾਰ ਚੌਵੀ 'ਚ ਦੋਹਾਂ ਨੂੰ ਅਧਿਕਾਰਤ ਤੌਰ ਤੇ ਅਦਾਲਤ ਤੋਂ ਤਲਾਕ ਲਈ ਮਨਜ਼ੂਰੀ ਮਿਲ ਗਈ ਹੈ।